ਵਾਸਤਾਨ 크ishna square ਆਪਣਾ ਵਿਧਾਨ ਸਭਾ ਹਲਕਾ ਪੂਰਬੀ ਅੰਮ੍ਰਿਤਸਰ ਆਇਆ ਅੱਜ ਕਾਰਜਕ੍ਰਮ ਆਦਰਨੀਏ ਪ੍ਰਧਾਨ ਮੰਤਰੀ ਜੀ ਦੇ ਤੀਸਰੀ ਵਾਰ ਸ਼ਪਤ ਗ੍ਰਹਿਣ ਸਮਾਰੋਹ ਵਿੱਚ ਸ਼ਪਤ ਲੈਣ ਤੇ ਆਪਣਾ ਪ੍ਰਧਾਨ ਮੰਤਰੀ ਬਣਨ ਤੇ ਉਰੀ ਖੁਸ਼ੀ ਜ਼ਾਹਿਰ ਕਰ ਲਿਆ ਕਾਰਜਕ੍ਰਮ ਇੱਥੇ ਕੀਤਾ ਗਿਆ ਜਿਹਦੇ ਵਿੱਚ ਸਾਡੇ ਸੀਨੀਅਰ ਸਿਟੀਜ਼ਨਸ ਸਾਡੇ ਬੱਚੇ ਬਜ਼ੁਰਗ ਸਾਰੇ ਸਾਨੂੰ ਆਸ਼ੀਰਵਾਦ ਦੇਣ ਪਹੁੰਚੇ ਹੈ ਤੇ ਖੁਸ਼ੀ ਜ਼ਾਹਿਰ ਕਰਨ ਪਹੁੰਚੇ ਹੈ ਤੁਹਾਡੇ ਸਾਹਮਣੇ ਸਾਰਿਆਂ ਦੇ ਪ੍ਰਸੰ타 ਵੇਖ ਲਓ ਇਸ ਤਰ੍ਹਾਂ ਆਪਣੇ ਮੁਹੱਲਾ ਨਿਵਾਸੀਆਂ ਦੇ ਨਾਲ ਮਿਲ ਕੇ ਇਹ ਪਟਾਕੇ ਵੀ ਚਲਾਏ ਆ ਮਠਾਈਆਂ ਵੀ ਵੰਡੀਆਂ ਤੇ ਸਾਰਿਆਂ ਨੇ ਆਪਣੀ ਅੰਤਰਰਾਸ਼ਟਰੀ ਸਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਖੁਸ਼ੀ ਮਨਾ ਰਿਹਾ ਅਸੀਂ ਵੀ ਸਾਰੇ ਸੀਨੀਅਰ ਸਿਟੀਜ਼ਨਸ ਨੇ ਸਾਨੂੰ ਕਿਹਾ ਕਿ ਆਪਾਂ ਆਪਣੇ ਮੁਹੱਲੇ ਵਿੱਚ ਵੀ ਇਹ ਕਰ ਕਰਮ ਕਰੀਏ ਤੇ ਐਸਾ ਸੈਲੀਬ੍ਰੇਟ ਕੀਤਾ ਜੀ ਕਰਕਰਾਂ ਜੀ ਬਹੁਤ ਜ਼ਿਆਦਾ ਹੁਸਾ ਹੈ ਜੀ ਇਸ ਵਾਰੇ ਆਪਾਂ ਕ੍ਰਿਸ਼ਨਾ ਸਕੀਰ 25 ਨੰਬਰ ਵਾਰਡ ਇਹ ਸਾਰੀ ਵਾਰਡ ਸਾਰੀ ਜਿੱਤੀ ਹੈ ਕਿਤੇ 250 ਵੋਟ ਤੋਂ ਜਿੱਤੇਆਂ ਕਿਤੇ 200 ਵੋਟ ਤੋਂ ਜਿੱਤੇਆਂ ਕਿਤੇ 150 ਵੋਟ ਤੋਂ ਜਿੱਤੇਆਂ ਥੋੜਾ ਜਿਹਾ ਸ਼ਹਿਰ ਵਿੱਚ ਅਸੀਂ ਜਿੱਤ ਪ੍ਰਾਪਤ ਕਰ ਲਈ ਹੈ ਪਿੰਡਾਂ ਵਿੱਚ ਵੀ ਆਪਾਂ ਮਿਹਨਤ ਕਰਾਂਗੇ ਇਸ ਵਾਰ ਮੋਦੀ ਸਰਕਾਰ ਲਿਆਵਾਂਗੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਬਹੁਤ ਵਧੀਆ ਪ੍ਰੋਗਰਾਮ ਹੈ ਸਾਡੇ ਮੋਦੀ ਸਾਹਿਬ 30 ਵਾਰ ਪ੍ਰਧਾਨ ਮੰਤਰੀ ਦੇਸ਼ ਦੇ ਮੰਨਦੇ ਆ ਬੜੀ ਖੁਸ਼ੀ ਹੈ ਲੋਕਾਂ ਦੇ ਵਿੱਚ ਉਲਾਸ ਹੈ ਹਰਸ਼ ਹੈ ਲੋਕੀ ਬੜੇ ਪਸੰਨ ਐ ਇਸ ਚੀਜ਼ ਦੇ ਵਿੱਚ ਵੀ ਮੋਦੀ ਮੋਦੀ ਸਾਹਿਬ ਦੁਬਾਰਾ ਆ ਗਏ ਵਰਕਰਾਂ ਚ ਕਿੰਨਾ ਕੁ ਸ਼ਾਹ ਦੇਖਣ ਨੂੰ ਮਿਲਿਆ ਹਾਂਜੀ ਵਰਕਰਾਂ ਚ ਕਿੰਨਾ ਕੁ ਸ਼ਾਹ ਦੇਖਣ ਨੂੰ ਮਿਲਿਆ ਸਾਹਿਬ ਬਹੁਤ ਜ਼ਿਆਦਾ ਜੀ ਵਰਕਰਾਂ ਚ ਕਿਸ ਤਰ੍ਹਾਂ ਕੀਤਾ ਗਿਆ ਦੇਖੋ ਜੀ ਉਹਨਾਂ ਨੇ ਸਾਰੇ ਹੀ ਦਿਨ ਵੀ ਉਹਨਾਂ ਦੇ ਬੰਦੇ ਚੁਣ ਕੇ ਆਏ ਆ ਨਾ ਹਰ ਇੱਕ ਨੂੰ ਵੇਟੇਜ ਦਿੱਤੀ ਉਹਨਾਂ ਨੇ ਜਿਹੜੇ ਕੋਈ ਜਿਹੜੇ ਹਾਰ ਵੀ ਗਏ ਆ ਉਹਨਾਂ ਦਾ ਵੀ ਧਿਆਨ ਰੱਖਿਆ ਉਹਨਾਂ ਨੇ ਉਹਨਾਂ ਨੂੰ ਵੀ ਕੋਈ ਨਾ ਕੋਈ ਉਹਨਾਂ ਦਾ ਪੋਰਟਫੋਲੀਓ ਦੇਣਾ ਦੇਣਾ ਜਿਹੜੇ ਟਰੂ ਡੈਡੀਕੇਟਿਡ ਵਰਕ ਕਰਦੇ ਆਗੇ ਮਾਤਾ ਕੀ ਜੈਕਾਰ ਹਰ ਮਹਾ ਦੇਰ ਹਰ ਆਇਆ ਅੱਜ ਕਾਰਜਕ੍ਰਮ ਆਦਰਨੀਏ ਪ੍ਰਧਾਨ ਮੰਤਰੀ ਜੀ ਦੇ ਤੀਸਰੀ ਵਾਰ ਸ਼ਪਤ ਗ੍ਰਹਿਣ ਸਮਾਰੋਹ ਵਿੱਚ ਸ਼ਪਤ ਲੈਣ ਤੇ ਆਪਣਾ ਪ੍ਰਧਾਨ ਮੰਤਰੀ ਬਣਨ ਤੇ ਉਹਦੀ ਖੁਸ਼ੀ ਜ਼ਾਹਿਰ ਕਰਨ ਲਈ ਆ ਕਾਰਜਕ੍ਰਮ ਇੱਥੇ ਕੀਤਾ ਗਿਆ ਹੈ ਜਿਹਦੇ ਵਿੱਚ ਸਾਡੇ ਸੀਨੀਅਰ ਸਿਟੀਜ਼ਨਸ ਸਾਡੇ ਬੱਚੇ ਬਜ਼ੁਰਗ ਸਾਰੇ ਸਾਨੂੰ ਆਸ਼ੀਰਵਾਦ ਦੇਣ ਪਹੁੰਚੇ ਹੈ ਤੇ ਖੁਸ਼ੀ ਜ਼ਾਹਿਰ ਕਰਨ ਪਹੁੰਚੇ ਹੈ ਤੁਹਾਡੇ ਸਾਹਮਣੇ ਸਾਰਿਆਂ ਦੇ ਪ੍ਰਸੰ타 ਵੇਖ ਲਓ ਕਿਸ ਤਰ੍ਹਾਂ ਆਪਣੇ ਮੁਹੱਲਾ ਨਿਵਾਸੀਆਂ ਦੇ ਨਾਲ ਮਿਲ ਕੇ ਪਟਾਕੇ ਵੀ ਚਲਾਏ ਆ ਮਠਾਈਆਂ ਵੀ ਵੰਡੀਆਂ ਤੇ ਸਾਰਿਆਂ ਨੇ ਆਪਣੀ ਅੰਤਰਰਾਸ਼ਟਰੀ ਸਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਖੁਸ਼ੀ ਮਨਾ ਰਿਹਾ ਅਸੀਂ ਵੀ ਸਾਰੇ ਸੀਨੀਅਰ ਸਿਟੀਜ਼ਨਸ ਨੇ ਸਾਨੂੰ ਕਿਹਾ ਕਿ ਆਪਾਂ ਆਪਣੇ ਮੁਹੱਲੇ ਵਿੱਚ ਵੀ ਇਹ ਕਾਰਕਰਮ ਕਰੀਏ ਤੇ ਐਸਾ ਸੈਲੀਬ੍ਰੇਟ ਕੀਤਾ ਜੀ ਪਰਕਰਾਂ ਚ ਬਹੁਤ ਜ਼ਿਆਦਾ ਹੁਸਾ ਹੈ ਜੀ ਇਸ ਵਾਰੇ ਆਪਾਂ ਕ੍ਰਿਸ਼ਨਾ ਸਕੀਰ 25 ਨੰਬਰ ਵਾਰਡ ਇਹ ਸਾਰੀ ਵਾਰਡ ਸਾਰੀ ਜਿੱਤੀ ਹੈ ਕਿਤੇ 250 ਵੋਟ ਤੋਂ ਜਿੱਤੇਆਂ ਕਿਤੇ 200 ਵੋਟ ਤੋਂ ਜਿੱਤੇਆਂ ਕਿਤੇ 150 ਵੋਟ ਤੋਂ ਜਿੱਤੇਆਂ ਥੋੜਾ ਜਿਹਾ ਸ਼ਹਿਰ ਵਿੱਚ ਅਸੀਂ ਜਿੱਤ ਪ੍ਰਾਪਤ ਕਰ ਲਈ ਹੈ ਪਿੰਡਾਂ ਵਿੱਚ ਵੀ ਆਪਾਂ ਮਿਹਨਤ ਕਰਾਂਗੇ ਇਸ ਵਾਰ ਮੋਦੀ ਸਰਕਾਰ ਲਿਆਵਾਂਗੇ